ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰ
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਾਰਿਆਂ ਨੂੰ।
ਤੇ ਅਸੀਂ ਚੱਲੇ ਹਾਂ ਜੀ ਹੁਣ ਬੁਟੀਕ ਤੇ। ਤੁਸੀਂ ਕਹਿਣਾ ਹਰ ਰੋਜ਼, ਕਿਉਂਕਿ ਸਾਡੀ ਹਰ ਰੋਜ਼ ਅਸੀਂ ਬੁਟੀਕ ਤੇ ਹੀ ਜਾਂਦੇ ਹਾਂ। ਤੇ ਬੱਚੇ ਰੈਡੀ ਨੇ। ਆਹ ਦੇਖੋ ਜੀ ਗੁੜੀਆ ਸਾਡੀ ਅੱਜ। ਤੁਹਾਨੂੰ ਲੱਗਦਾ ਵੀ ਇਹ ਗੁੜੀਆ?
ਨਹੀਂ।
ਉਹ ਪਿੱਛੇ ਗੁਰਸਾਹੀ ਬੈਠਾ ਏ। ਤੇ ਇਹ ਕਹਿੰਦੀ ਆ ਜੀ ਮੈਨੂੰ ਮੁੰਡਾ ਬਣਾਓ, ਮੇਰੇ ਪਟਕਾ ਬੰਨੋ, ਜੂੜਾ ਕਰੋ, ਹਨਾ। ਇਹਨੂੰ ਬਹੁਤ ਸ਼ੌਂਕ ਆ, ਦੋ ਦਿਨ ਹੋ ਗਏ ਜੂੜਾ ਹੀ ਕਰਵਾਉਂਦੀ ਆ। ਜਦ ਇਹਦਾ ਮਨ ਕਰਦਾ ਜੂੜਾ ਕਰਵਾ ਲੈਂਦੀ, ਜਦ ਇਹਦਾ ਮਨ ਕਰਦਾ ਇਹ ਆਪਣਾ ਪੋਨੀ ਕਰਵਾ ਲੈਂਦੀ ਆ। ਲੋ ਜੀ, ਬਾਠ ਸਾਹਿਬ ਬੈਠੇ ਨੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ।
ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ?
ਝੂਟੇ ਮਾਟੇ ਮਿਲਦੇ ਆ ਨਾ। ਤੁਸੀਂ ਕੋਈ ਗੱਲ ਸੁਣਾ ਦਿਓ।
ਮੈਂ ਆਪਣੇ ਸਕੂਲ ਦੇ ਬੱਚਿਆਂ ਦੀ ਹਰਕਤਾਂ ਦੱਸਦਾ।
ਰਾਤ ਵੀ ਹਨੇਰੀ ਚੱਲੀ।
ਰਾਤ ਚੱਲੀ ਆ ਹਨਾ, ਦੇਖੋ ਕਿੰਨਾ ਬੁਰਾ ਹਾਲ ਹੋਇਆ।
ਮਮਾ, ਮੰਮਾ ਜੀ, ਮੰਮਾ ਜੀ, ਮੰਮਾ ਜੀ,
ਟਾਹਣੇ ਕਿਵੇਂ ਗਿਰੇ ਪਏ ਆ, ਤਾਂ ਹੀ ਲਾਈਟ ਭੱਜੀ ਆ ਰਾਤ ਹਨਾ।
ਮੰਮਾ ਜੀ, ਮੈਂ ਆਪਣੀਆਂ ਸਕੂਲ ਦੇ ਬੱਚਿਆਂ ਦੀ ਹਰਕਤਾਂ ਸੁਣਾਵਾਂ?
ਸੁਣਾਓ।
ਹਨਾ, ਦੇਖੋ, ਇੱਕ ਬੱਚਾ ਤਾਂ ਹਨਾ ਹਨਾ ਉਹਨੇ ਮੇਰਾ ਸ਼ਾਰਪਨਰ ਚੋਰੀ ਕਰ ਲਿਆ ਤਾਂ ਫਿਰ ਉਹ ਤੋਂ ਬਾਅਦ ਮੈਂ ਬੋਲਿਆ ਵੀ ਮੇਰਾ ਸ਼ਾਰਪਨਰ ਕਿੱਥੇ ਗਿਆ? ਫਿਰ ਉਹਦੇ ਕੋਲ ਮੇਰੇ ਵਰਗਾ ਸ਼ਾਰਪਨਰ ਤਾਂ ਫਿਰ ਮੈਂ ਬੋਲਿਆ ਮੇਰਾ ਇਹ, ਕਹਿੰਦੀ ਹੈ ਮੇਰਾ ਹੈ, ਮੇਰਾ ਹੈ।
ਹੂੰ।
ਫਿਰ ਮੈਂ ਮੈਂ ਦੇਖ ਲਿਆ ਤਾਂ ਵੀ ਉਹਨੇ ਮੇਰੇ ਸ਼ਾਰਪਨਰ ਚੋਰੀ ਕਰਿਆ ਤਾਂ।
ਅੱਛਾ,
ਫਿਰ ਫਿਰ ਉਹ ਤੋਂ ਬਾਅਦ ਜਦ ਨਾ ਉਹ ਉਹ ਵਾਸ਼ਰੂਮ ਕਰਨ ਗਈ ਸੀ, ਮੈਂ ਉਹਦਾ ਸ਼ਾਰਪਨਰ ਚੋਰੀ ਕਰਕੇ ਆਪਣੇ ਜਮੈਟਰੀ ਚ।
ਕਾਹਤੇ ਤੁਸੀਂ ਕਾਹਤੇ ਕਰ ਲਿਆ ਫਿਰ ਚੋਰੀ?
ਉਹਨੇ ਮੇਰਾ ਕਰਿਆ, ਮੈਂ ਉਹਦਾ ਕਰ ਲੂੰਗਾ। ਫਿਰ ਉਹਨੇ ਉਹਨ- ਉਹਨੇ ਮੇਰਾ ਕਰਿਆ, ਫਿਰ ਮੈਂ ਆਪਣਾ ਆਪਣੇ ਵਾਲਾ ਚੋਰੀ ਕਰ ਲੂੰਗਾ।
ਅੱਛਾ, ਆਪਣੇ ਵਾਲੇ ਹੀ ਕੱਢ ਲਿਆ ਤੁਸੀਂ ਉਹਦੇ ਬੈਗ ਚੋਂ ਹੈਂ।
ਅਹੀ ਜੀ ਜਗ੍ਹਾ ਲੁਕੋ ਕੇ ਰੱਖ ਦਿੱਤਾ ਉਹ।
ਹੁਣ ਕਿੱਥੇ ਚੱਲੇ ਪੁੰਨਾ, ਕਿੱਥੇ ਚੱਲੇ ਆ?
ਵੀਰੇ, ਇੱਕ ਗਾਂ
ਗਾਂਜ ਗਾਂਜ
ਨਹੀਂ, ਗਾਂ ਤੇ ਨਹੀਂ, ਮੇਰਾ ਨਾਮ ਸ਼ੂਲ।
ਸਕੂਲ ਚੱਲੇ ਆ।
ਮਮਾ, ਅੱਜ ਪੁਲਿਸ ਮੇਰੀ ਕਲਾਸ 'ਚ ਭੇਜ ਦੇ
ਅੱਛਾ, ਲੈ ਜਾਓ,
ਯਾਰ।
ਤੰਗ ਕਰੂਗੀ ਤੁਹਾਨੂੰ।
ਨਹੀਂ ਮਮਾ, ਪੜ੍ਹਾ ਲੂੰਗਾ ਜੀ। ਵੀਰੇ, ਉੱਥੇ ਝੂਟੇ ਵੀ ਹੈ? ਝੂਟੇ ਨਹੀਂ ਦਵਾ। ਉਹ ਟੁੱਟੇ ਵੀ ਹੈ। ਪੌੜੀਆਂ ਦੇ ਉੱਪਰ ਜਾਣੇ ਪੁੰਨੀ, ਫਿਰ ਕਲਾਸ ਆਪਣੀ। ਵੀਰੇ, ਮੈਂ ਕੋਈ ਨਾ ਹੌਲੀ ਹੌਲੀ ਲੈ ਲੂੰਗਾ ਫਿਰ। ਨਾ ਪੁੰਨੀ, ਬਸ ਮੈਂ ਬੜਾ ਹੋ ਗਿਆ। ਫਿਰ ਉਹ ਤੋਂ ਬਾਅਦ ਖ- ਖਾਣਾ ਖਾਣਾ ਹੋਊਗਾ, ਤੂੰ ਮੇਰੇ ਨਾਲ ਰੋਟੀ ਖਾਣੀ ਹੈ। ਇੱਕਣਾ ਨਹੀਂ ਹੈਗਾ ਵੀ ਸੁਸੂ ਪੋਟੀ ਸੁਸੂ ਪੋਟੀ, ਇੱਕਣਾ ਨਹੀਂ ਕਰਨਾ। ਠੀਕ ਹੈ ਵੀਰੇ, ਮੈਂ ਤਾਂ ਮੈਨੂੰ ਕੁੱਟੂੰਗੀ। ਤੂੰ ਤਾਂ ਛੋਟੀ ਜਿਹੀ ਹੈ ਪੁੰਨੀ।
ਕਾਲਾ ਕਾਲਾ।
ਹਾਂਜੀ ਦੋਸਤੋ, ਸਾਡੀ ਵੀ ਅੱਜ ਬਹੁਤ ਬੜੀ ਖੁਸ਼ਖਬਰੀ ਹੈ ਨਾ, ਸਾਡੇ ਘਰ ਆਈ ਹੈ ਤੇ ਜਿਹਨੂੰ ਅਸੀਂ ਉਡੀਕਦਿਆਂ ਨੂੰ ਮੈਂ ਕਹਿੰਦਾ ਚਾਰ ਪੰਜ ਮਹੀਨੇ ਹੀ ਹੋ ਗਏ ਹਨਾ, ਚਾਰ ਪੰਜ ਮਹੀਨੇ ਹੋ ਗਏ ਸਾਨੂੰ ਇਹਦੀ ਵੇਟ ਕਰਦੇ ਨੂੰ, ਤੇ ਅੱਜ ਇਹ ਸਾਡੇ ਕੋਲ ਆਇਆ।
ਚਾਰ ਪੰਜ ਮਹੀਨੇ ਹੋ ਗਏ ਵੇਟ ਕਰਦੇ ਨੂੰ।
ਤੇ ਜਿਹਨੂੰ ਪਤਾ ਇਹ ਚੀਜ਼ ਦਾ ਉਹਨੂੰ ਤਾਂ ਪਤਾ ਲੱਗ ਗਿਆ ਹੋਣਾ ਹਨਾ ਵੀ ਕਿਆ ਚੀਜ਼ ਹੈ ਇਹ।
ਹਾਂਜੀ,
ਇਹ ਹੈ ਜੀ Google AdSense ਦਾ ਪਿੰਨ। ਇਹ ਆਪਣੇ ਘਰੇ ਆਉਂਦਾ ਹੁੰਦਾ, YouTube ਦੀ ਪੇਮੈਂਟ ਆਉਂਦੀ ਹੈ ਉਹਦੇ ਵਾਸਤੇ। ਜਦ ਤੱਕ ਇਹ ਨਹੀਂ ਲੱਗਦਾ, ਜਦ ਤੱਕ ਉਹ ਪੈਸੇ ਆਪਣੇ ਅਕਾਊਂਟ 'ਚ ਨਹੀਂ ਆਉਂਦੇ ਹੈਗੇ, ਆਪਣੇ ਕੋਲ ਆਉਂਦੇ ਨਹੀਂ ਹੈਗੇ। ਜਦ ਇਹ ਲੱਗਿਆ ਹਨਾ, ਹੁਣ ਜਿਵੇਂ ਅਸੀਂ ਇਹ ਲਾਉਂਗੇ ਤਾਂ ਉਹ ਸਾਡੇ ਜਿਹੜੇ ਪੇਮੈਂਟ ਜਿਹੜੀ ਸਾਡੀ YouTube ਦੀ ਆਉਂਦੀ ਹੈ ਤਾਂ ਉਹ ਸਾਡੇ ਖਾਤੇ 'ਚ ਆਉਣ ਲੱਗਣੀ ਸ਼ੁਰੂ ਹੋਊਗੀ। ਤੇ ਇਹਨੂੰ ਉਡੀਕਦੇ ਨੂੰ ਸਾਨੂੰ ਚਾਰ ਪੰਜ ਮਹੀਨੇ ਹੋ ਗਏ। ਪਹਿਲਾਂ ਆਈ ਨਹੀਂ ਹਨਾ, ਪਹਿਲਾਂ ਕੈਂਸਲ ਹੋ ਗਿਆ, ਪਹਿਲਾਂ ਸਾਡੇ ਕੋਲ ਪਹੁੰਚਿਆ ਹੀ ਨਹੀਂ ਹੈਗਾ ਇਹ। ਹੁਣ ਦੁਬਾਰਾ ਫਿਰ ਅਪਲਾਈ ਕਰਿਆ ਸੀਗਾ, ਦਸ ਕੁ ਦਿਨ ਹੋ ਗਏ, ਤੇ ਹੁਣ ਇਹ ਸਾਡੇ ਕੋਲ ਪਹੁੰਚਿਆ ਤੇ ਸਾਨੂੰ
ਤੇ ਹੁਣ ਸਾਨੂੰ ਬਹੁਤ ਖੁਸ਼ੀ ਹੈ ਜੀ ਕਿਉਂਕਿ ਸਾਡਾ ਪਿੰਨ ਆ ਚੁੱਕਿਆ ਏ। ਤੇ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿਉਂਕਿ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਏ। ਧੰਨਵਾਦ ਜੀ ਸਾਰਿਆਂ ਦਾ। ਤੇ ਅੱਜ ਬਹੁਤ ਖੁਸ਼ੀ, ਬਹੁਤ ਮਤਲਬ ਸਾਡੇ ਲਈ ਤਾਂ ਇਹ ਤਾਂ ਨਾ ਇੰਨੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਜੀ।
ਇੱਥੇ ਤੱਕ ਆਉਣਾ ਬਹੁਤ ਬੜੀ ਗੱਲ ਆ ਹਨਾ, ਇੱਕ ਨਾਰਮਲ ਜਿਹੇ ਬੰਦੇ ਵਾਸਤੇ।
ਹੋ ਸਕਦਾ ਕਿਸੇ ਵਾਸਤੇ ਇਹ ਹੋਊਗਾ ਵੀ ਕਾਗਜ਼ ਹੈ ਜਾਂ ਕੁਛ ਹੈ ਨਾ, ਪਰ ਸਾਡੇ ਵਾਸਤੇ ਬਹੁਤ ਬੜੀ ਖੁਸ਼ੀ ਦੀ ਗੱਲ ਹੈ।
ਹੂੰ
ਤੇ ਅੱਜ WhatsApp ਕਿੰਨੀ ਪਾਰਟੀ ਹੋ ਗਈ, ਅੱਜ ਖਿਲਾਉਂਗੇ ਸਾਨੂੰ ਪੀਜ਼ਾ, ਠੀਕ ਆ।
ਹੂੰ ਤੇ ਇਹਦੇ ਵਿੱਚ ਹਨਾ, ਇਹਦੇ ਵਿੱਚ ਹੁੰਦਾ ਪਿੰਨ ਹੁੰਦਾ ਇੱਕ ਛੇ ਅੱਖਰਾਂ ਦਾ, ਉਹ ਆਪਾਂ ਨੂੰ ਭਰਨਾ ਹੁੰਦਾ ਹੈ, ਤੇ ਉਹ ਭਰੂਗੇ ਤੇ ਫਿਰ ਆਪਣਾ ਜਿਹੜਾ ਅਕਾਊਂਟ ਉਹ ਚਾਲੂ ਹੋਊਗਾ। ਉਹਨਾਂ ਚਿਰ ਜੇ ਮੋਨੀਟਾਈਜ਼ ਹੋਈ ਵੀ ਹੋਈ ਆ YouTube, ਜਦ ਤੱਕ ਇਹ ਨਹੀਂ ਆਪਾਂ ਉਹ ਕਰਦੇ ਹੈਗੇ, ਜਦ ਤੱਕ ਆਪਣੀ ਪੇਮੈਂਟ ਆਪਣੇ ਕੋਲ ਆਉਣੀ ਸ਼ੁਰੂ ਨਹੀਂ ਹੋਊਗੀ, ਜਦ ਤੱਕ ਸਮਝ ਲਓ ਵੀ ਉਹ ਬਿਨਾਂ ਮੋਨੀਟਾਈਜ਼ ਤੇ ਹੀ ਆ।
ਹਾਂਜੀ, ਬਸ ਵੀ ਇਦਾਂ ਹੀ ਆਪਾਂ ਵੀਡੀਓ ਪਾ ਰਹੇ ਹਾਂ ਬਸ।
ਹਾਂ, ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਨਾ। ਬਸ ਪਰਮਾਤਮਾ ਇੱਦਾਂ ਹੀ ਚੱਕੀ ਚੱਲੇ ਫੱਟੇ, ਬਾਕੀ ਆਪਾਂ ਨੇ ਚੱਕੀ ਜਾਣੇ ਵੀਡੀਓ ਦੇ ਇੱਧਰੋਂ, ਤੇ ਬਾਕੀ ਤੁਸੀਂ ਸਾਥ ਦੇਣਾ, ਤੁਹਾਡੇ ਸਾਥ ਕਰਕੇ ਹੀ ਆਹ ਸਾਰਾ ਕੁਝ ਹੋ ਰਿਹਾ।
ਹਾਂਜੀ,
ਤੇ ਅਸੀਂ ਤਾਂ ਨਹੀਂ ਕਦੇ ਸੋਚਿਆ ਹੀ ਨਹੀਂ ਤਾਂ ਹਨਾ, ਅਸੀਂ ਵੀ ਇਹ ਇਹ ਚੀਜ਼ਾਂ ਕਿੱਥੇ ਦੇਖੀਆਂ ਪਹਿਲਾਂ, ਅਸੀਂ ਵੀ ਤਾਂ ਹੁਣ ਦੇਖ ਰਹੇ ਹਾਂ।
ਵੀ ਇੱਥੇ ਤੱਕ ਪਹੁੰਚ ਜੂਗੇ। ਸਹੀ ਗੱਲ ਹੈ।
ਤੇ ਬਸ ਤੁਸੀਂ ਇੱਦਾਂ ਹੀ ਕਿਰਪਾ ਰੱਖਿਓ ਆਪਣੀ।
ਬਾਕੀ ਤੁਸੀਂ ਵਲੋਗਾਂ ਨਾਲ ਬਣੇ ਰਿਹਾ ਕਰੋ ਤੇ ਅੱਜ ਦੇ ਵਲੋਗ ਵੀ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ।
ਬਸ ਹੁਣ ਤਾਂ ਆਪਣੀ ਸ਼ੁਰੂਆਤ ਹੈ, ਆਪਣਾ ਜਿਹੜਾ ਨਵਾਂ ਕੰਮ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ। ਬਸ ਤੁਸੀਂ ਬਣੇ ਰਹੋ, ਬਹੁਤ ਕੁਝ ਤੁਹਾਨੂੰ ਦਿਖਾਉਣਾ, ਨਵਾਂ ਦਿਖਾਉਣਾ, ਨਵਾਂ ਕੰਮ ਦਿਖਾਉਣਾ, ਸਭ ਕੁਝ ਆਪਾਂ ਨੇ ਚੇਂਜ ਕਰ ਦੇਣਾ ਹੁਣ। ਬਸ ਤੁਸੀਂ ਸਾਥ ਦੇਈ ਚੱਲੋ, ਜੇ ਤੁਸੀਂ ਸਾਥ ਦਓਗੇ ਤਾਂ।
ਵਲੋਗ ਵੀ, ਹਾਂਜੀ, ਵਲੋਗ ਵੀ ਵਧੀਆ ਤੋਂ ਵਧੀਆ ਅਸੀਂ ਪਾਵਾਂਗੇ। ਜਿੱਦਾਂ ਦੇ ਵੀ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਕਮੈਂਟ ਕਰਕੇ।
ਆਹ ਦੇਖੋ, ਆਹ ਖੁੱਲ ਗਿਆ, ਆਹ ਇੱਧਰ ਪੈਨ ਹੈ ਤੇ ਇਹ ਐਂ ਨਾ ਆਪਾਂ ਦਿਖਾ ਨਹੀਂ ਸਕਦੇ, ਕਈ ਲੋਕ ਇੱਦਾਂ ਦੇ ਹੁੰਦੇ ਆ ਨਾ।
ਅਸੀਂ ਤੁਹਾਨੂੰ ਅਜੇ ਦਿਖਾ ਨਹੀਂ ਸਕਦੇ।
ਤੇ ਚਲੋ ਠੀਕ ਹੈ ਜੀ, ਬਸ ਤੁਸੀਂ ਬਲੌਗਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ, YouTube ਤੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਸੇਮ ਨਾਂ ਤੇ ਹੀ ਉੱਥੇ ਵੀ I D ਆਪਣੀ। ਚਲੋ ਮਿਲਦੇ ਹਾਂ ਜੀ ਅੱਗੇ।